ਚੱਲਦੇ ਆ ਹੁਣ ਵਾਪਸੀ।
ਚਲੋ ਵੀ
ਹੋਰ ਆ ਪਿੱਛੇ ਕੀ ਆ? ਮਾੜਾ ਸੀਟ ਅੜ ਰਹੀ ਆ।
ਹੈ ਤਾਂ ਕਰਕੇ ਨਹੀਂ ਕਰਨੀ ਆ ਬਸ।
ਬਸ ਅਖਬਾਰ
ਆਹ ਅਖਬਾਰ ਛੱਡਦਾ ਬਾਹਰ।
ਬਾਹਰੇ ਬਾਹਰ ਆਜ ਬਾਹਰੇ ਛੱਡ ਦੇ।
ਸਿੱਟ ਦੇ ਬਾਹਰ ਸੁੱਟਣਾ ਆ, ਸਿੱਟ ਦੇ ਸਾਰਾ ਸਮਾਨ ਯਾਰ।
ਆਹ ਰੁਮਾਲ, ਰੁਮਾਲ ਵੀ ਉਹਦੇ ਚ ਪਾ ਦੇ, ਉਹਦੇ ਉਹਦੇ ਨਾਲ ਹੀ ਪਾ ਦੇ ਤੇਰੇ।
ਰੁਮਾਲ ਦਾ ਸਿੱਟੇ ਦੇ, ਸਿੱਟੇ ਦੇ, ਸੁੱਟ ਦੇ ਪਰਾਂ।
ਅੱਛਾ, ਛੱਡ ਦੇ।
ਇਹ ਕਿਹੜਾ ਸਾਫ਼ ਹੋਊਗੀ? ਇਹਦੇ ਵਿੱਚ ਰੱਖ ਦੇ ਲਪੇਟ ਕੇ ਜੇ।
ਕੱਪੜਾ ਇੱਥੇ ਰੱਖ ਲੈ, ਲੋੜ ਪੈ ਜਾਂਦੀ ਹੈ ਕਦੇ।
ਹਾਂ ਹਾਂ, ਚੱਲ ਰੱਖ ਦੇ। ਚਲੋ ਵੀ ਬੈਠੋ। ਚਲੋ ਵੀ ਸੰਗ ਤੇ ਹੋ ਜਾਓ ਸਾਈਡ ਤੇ।
ਦਹੀਂ ਚਲਾ ਤਾ ਦੂਆ ਲੋੜਾ।
ਫਿਰ ਦਹੀਂ ਜਿਹੜਾ ਪਿਆ ਹੋਊਗਾ ਚਲਾਤਾ ਹੋਊਗਾ। ਚਲੋ ਬਈ, ਚਲੋ ਬਈ, ਚਲੋ।
ਗੇਟ ਖੁੱਲੇ ਆ।
ਖੁੱਲੀ ਆ।
ਹਾਂ
ਚੰਗਾ, ਹੋਰ ਬਾਏ ਬਾਏ।
ਜਾਂ ਤਾਂ ਸਾਰੇ ਹਾਂ
ਇਧਰ ਨੂੰ ਚੱਲੀਏ ਹੁਣ।
ਹਾਂ, ਇੱਧਰ ਨੂੰ ਚੱਲ।
ਹਾਂ, ਇਦਾਂ ਤਾਂ ਬਹੁਤ ਲੰਬੀ ਪੈ ਜਾਣੀ ਬਾਟ।
ਪਹਿਲਾਂ ਜੀਰਕਪੁਰ।
ਟਾਈਮ ਕਿੰਨਾ ਹੋ ਗਿਆ?
ਦੋ ਚਾਲੀ।
ਬਸ ਫਿਰ ਤਾਂ ਫਿਰ ਤਾਂ ਹੋ ਗਿਆ ਕੰਮ, ਫਿਰ ਤਾਂ ਬਾਗ ਚੱਲਾਂਗੇ।
ਬਸ ਫੇਰ ਨਹੀਂ, ਨਹੀਂ ਨਹੀਂ, ਦੋ ਵਜੇ ਤੋਂ ਤੈਂ ਦੋ ਵਜੇ ਤੈਨੂੰ ਕਿਹਾ ਸੀ ਵੀ ਜੇ ਰੋਪੜ ਕ੍ਰਾਸ ਕਰ ਗਏ ਦੋ ਚਾਲੀ ਆਪਾਂ ਉਰੇ ਫਿਰਦੇ ਆ ਜੀ।
ਚਾਰ ਪੰਜ ਦਿਨ ਉੱਥੇ ਉਹ ਉਹ ਚੱਲ ਚੱਲ ਜੇ ਆਹ, ਜੇ ਤਿੰਨ
ਹੁਣ ਤਾਂ ਤੂੰ ਆਪਦਾ ਹਿਸਾਬ ਨਾਲ ਕਹਦੇ।
ਸ਼ਾਮ ਸ਼ਾਮ ਦੀ ਪਟਵਾਰੀ ਪਟਾ ਪਟਵਾਰੀ ਕਿ ਨਹੀਂ
ਤਿੰਨ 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 ਵਜੇ ਨੂੰ ਜੇ ਲੰਘ ਗਏ।
ਰੈਗਨਸ ਸਾਲਾ ਖਿੱਲਾਂ ਤੇ ਬਾਹਰ ਚੜ ਰੱਖਿਆ ਸਾਲੇ ਨੇ। ਇਹਦਾ ਨਾਲੇ ਮੇਰਾ ਪੈਕਟ ਆ ਵੀਰੇ, ਤੁਸੀਂ ਨੇ ਤਾਂ ਦੋਵਾਂ ਨੇ ਨਿਬੇੜਤਾ ਜੀ। ਨਹੀਂ
ਇਹਦਾ ਇਕੱਲੇ ਦਾ ਥੋੜੀ ਆ।
ਯਾਰ, ਤੇਰਾ ਤਾਂ ਪੀਤੇ ਨਿਬੜ ਗਿਆ, ਫੇਰ ਵੀ ਹਿੱਸਾ ਇਹਦਾ ਤਾਂ ਚੱਲ ਫੇਰ ਵੀ ਮੰਨ ਸਕਦੇ ਆ,
ਸਮਝ
ਮੇਰਾ ਤਾਂ ਹਿੱਸਾ ਹੈਗਾ ਇਹ 'ਚ।
ਇਹਦਾ ਤਾਂ ਹੈਗਾ। ਤੂੰ ਤੂੰ ਅੱਧਾ ਤਾਂ ਤੂੰ ਉਹਦੇ ਚੋਂ ਖਾ ਕੇ ਦੇਖ।
ਮੇਰਾ ਦੋਨੇ ਦੋਨੇ ਕਿਉਂਕਿ ਦੋ ਪੈਕਟ ਲਏ ਤੇ ਮੇਰੇ
ਫਿਰ ਮੇਰਾ ਅੱਧਾ ਪੈਕਟ ਹੀ ਖਾ ਕੇ ਫਿਰ ਮੇਰਾ ਹਿੱਸਾ ਕਿਉਂ ਨਹੀਂ ਹੋਇਆ?
ਵੀਰੇ ਮੇਰੀ ਗੱਲ ਸੁਣ, ਤਿੰਨ ਜਣਾਂ ਦਾ ਦੋ ਚ
ਮੇਰਾ ਕੋਈ ਨਹੀਂ ਖਾਦਾ ਹੈਗਾ।
ਨਾ, ਮੇਰਾ ਅੱਧਾ ਪੈਕਟ ਖਾਦਾ ਵੀਰੇ, ਕਹੇ ਮੈਂ ਰੱਖਿਆ ਸੀ ਉਹ।
ਤਿੰਨ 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 ਮੇਰੀ ਤਿੰਨ ਜਣੇ ਤੇ ਤਿੰਨ ਜਣਾਂ ਚ ਉਹ ਕਰ ਲਓ, ਤਿੰਨ ਜਣਾਂ ਦਾ ਦੋ ਹਿੱਸੇ ਪੈਕਟਾਂ 'ਚ ਹਿੱਸਾ ਪਾਉਣਾ ਇੱਕ ਪੈਕਟ ਆਊ। ਅੱਧਾ ਤੂੰ ਰਾਤ ਅੱਧਾ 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 ਤੂੰ ਰਾਤ ਖਾ ਗਿਆ ਅੱਧੇ ਚੋਂ, ਅੱਧਾ ਤੂੰ ਫੇਰ ਖਾ ਗਿਆ ਇਹਦੇ ਨਾਲ।
ਫਿਰ ਇਹਦਾ ਅੱਧਾ ਇਹ ਚ ਹੋ ਗਿਆ, ਇਹ ਫਿਰ ਇਹਦਾ ਸਾਰਾ ਖਾਊਗਾ ਫਿਰ। ਫਿਰ ਫਿਰ
ਹਾਂ,
ਫੇਰ ਕੀ ਤੇਰਾ ਪੌਣਾ ਹੋ ਗਿਆ ਸਾਲਾ, ਫੇਰ
ਮੇਰਾ ਵੀ ਹਿੱਸਾ ਰਹੂਗਾ ਚ।
ਤੇਰਾ ਤਾਂ ਹੋ ਗਿਆ।
ਪੌਣਾ ਜੇ ਆ ਚੜ ਗਿਆ ਦੇਖੀ ਦੇਖੀ।
ਹੁਣ ਉਹ ਝਾੜ ਕੇ ਦੇਖੀ। ਹਾਂ, ਤੂੰ ਖੋਲ ਖੋਲਿਆ ਇਹ। ਅੱਛਾ, ਹੋ ਲੈ।
ਆਰੇ ਵੀ ਵਧੀਆ ਨਾ।
ਪੰਜ ਪੈਰਾ ਪਾਰ ਕਰ।
ਪੰਜ ਪਿਆਰਾ ਪਾਰਕ ਵਧੀਆ ਚੱਲ ਰਿਹਾ। ਹਾਂ ਦੇਖੀ, ਕਿੰਨਾ ਕੁ ਟਾਈਮ ਲੱਗ ਜਾਂਦਾ ਇਹਦੇ, ਜਿਵੇਂ ਸਿੰਗਲ ਲਾਈਨ ਨਾਲ ਚਲਾ ਰਹੇ ਨੇ ਉੱਤੋਂ?
ਹੂੰ।
ਬਸ ਆ ਥੋੜੀ ਜਿਹੀ ਦੂਰ ਰੱਖੇ ਹੋਏ, ਡਬਲ ਲਾਈਨ ਜਾਂਦਾ।
ਨਹੀਂ, ਉਹ ਸਿੰਗਲ ਲਾਈਨ ਚਲਾਉਣ ਦਾ ਪਤਾ ਕਿਉਂ ਮਤਲਬ ਅਸਲ 'ਚ ਲੋਕ ਨਹੀਂ ਤੁਰ ਕੇ ਯਾਰ, ਮੋਟਰਸਾਈਕਲ ਵਾਲੇ ਇੱਧਰ
ਨਹੀਂ ਨਹੀਂ, ਵੀ ਇੱਧਰ ਤੁਰ ਕੇ। ਹੂੰ
ਤੁਰਕੀ ਵਾਲੇ ਵੀਰੇ।
ਚੱਲੀ ਜਾਣ, ਗੱਡੀ ਵਾਲੇ ਇੱਧਰ ਗਲਤ ਫਸਾ ਲੈਂਦੇ ਨੇ।
ਹੂੰ
ਜੇ ਐਂ ਚੱਲੀ ਜਾਣ ਮੋਟਰਸਾਈਕਲ ਵਾਲਿਆਂ ਦਾ ਬਾਹਲਾ ਰੌਲਾ ਨਹੀਂ ਪੈਂਦਾ, ਇੱਕ ਸਾਈਡ ਤੋਂ ਹੀ ਚੱਲੀ ਜਾਣਗੇ ਉਹ, ਗੱਡੀ ਵਾਲੇ ਆਪਦੀ ਸਪੀਡ ਨਾਲ ਚੱਲੀ ਜਾਣਗੇ।
ਹੂੰ ਹੂੰ ਹੂੰ।
ਉਹ ਇੱਕ ਗੱਡੀ ਫਸ ਜਾਂਦੀ ਹੈ, ਮੋਟਰਸਾਈਕਲ ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ।
ਇਹ ਸ਼ੀਸ਼ਾ ਬਾਹਰ ਨੂੰ ਕਰਿਆ ਹੋਇਆ ਕਿਸੇ ਨੇ? ਨਹੀਂ ਹੋ ਗਿਆ, ਹੋ ਗਿਆ।
ਆਹ ਵਾਲਾ
ਮੋਟਰਸਾਈਕਲ ਵਾਲੇ ਵੀ ਜ਼ਿਆਦਾ ਧੱਕਾ ਕਰਦੇ ਨੇ।
ਹੋਰ ਰੰਗਾਂ 'ਚ ਨੇ ਸਭ। ਬਜਾਮ ਤਾਂ ਹੁਣ ਹੈ ਨਹੀਂ, ਇਹ ਤਾਂ ਚੱਲੀ ਤਾਂ ਜਾ ਰਹੇ ਨੇ ਗੱਡੀਆਂ।
ਹੂੰ ਹੂੰ ਹੂੰ।
ਬਾਈਕ ਐ ਵੀ ਟਰਾਲੀ ਟਰੂਲੀ ਨੂੰ ਥੋੜ੍ਹਾ ਹੌਲੀ ਚੱਲਣਾ ਪੈਂਦਾ। ਆਹ ਦੇਖ ਹੁਣ ਆਹ ਗੱਡੀਆਂ ਵਾਲੇ ਕਿੱਧਰ ਫਸਾ ਰਹੇ ਨੇ, ਕਦੇ ਉੱਧਰ ਨੂੰ ਫਸਾ ਲੈਂਦੇ ਨੇ ਪਤੰਦਰ, ਕਦੇ ਉੱਧਰ ਨੂੰ ਫਸਾ ਲੈਂਦੇ ਨੇ।
ਆ
ਜ਼ਿਆਦਾ ਕੇਰਾਂ ਚ ਦੇਖ ਲਓ ਵੀ ਜਿੱਥੇ ਲੰਘ ਜਾ ਉਦੋਂ ਮੂਹਰੇ ਲਾਵੋ ਹਨਾ, ਨਹੀਂ ਲਾਈਨ ਚ ਲੰਘ ਜਾ।
ਹਾਂ, ਉਹੀ ਆ, ਜੇ ਇੱਕ ਲਾਈਨ 'ਚ ਚੱਲੀ ਜਾਵੇ ਮੋਟਰਸਾਈਕਲ ਆਪਦੇ ਇੱਕ ਸਾਈਡ ਤੋਂ ਲੰਘੀ ਜਾਣ।
ਹੂੰ ਹੂੰ।
ਮੂਹਰੇ ਮੈਸੇਜ ਆ ਰਿਹਾ। ਐਡਾ ਡਿਵਾਈਡਰ ਦੀ ਜਿਹੜਾ ਤੇ ਰਾਤ ਨੂੰ ਟੁੱਟ ਕਹਿੰਦਾ ਤੇ ਦੂਜੇ ਪਾਸੇ ਉਤਰ ਜਾਂਦੀ,
ਇਹਦਾ ਉਤਰ ਜੂ।
ਨੁਕਸਾਨ ਕਰ ਲੈਂਦੇ ਨੇ। ਸਿੱਧੀ ਦੀ ਸਿੱਧੀ ਨਹੀਂ ਨਾ ਉਤਰਦੀ, ਟੇਢੀ ਕਰਕੇ ਉਤਰੂ। ਟੇਢੀ ਕਰਕੇ ਵੀ ਅੰਦਰ ਥੱਲੇ ਲੱਗੂ ਗੱਡੀ। ਡਿਵਾਈਡਰ ਚੌੜਾ ਨਹੀਂ ਹੈਗਾ ਨਾ ਇੰਨਾ, ਜੇ ਚੌੜਾ ਹੋਵੇ ਪ੍ਰੋਪਰ ਉੱਪਰ ਗੱਡੀ ਖੜੇ ਫੇਰ ਉਹ ਆ।
ਹੂੰ। ਉਹ ਤੇ ਜਾਮ
ਜਾਂ ਜਾਮ ਮਿਲੂ ਕੀਰਤਪੁਰ ਸਾਹਿਬ ਵਾਲੇ ਉੱਥੇ, ਜਿੱਥੇ ਕੱਟ ਹੋਇਆ ਕਰਨਗੇ ਉੱਥੇ ਜਾਮ ਮਿਲਣ ਲੱਗੂ ਬਸ।
ਜਾਂਦੇ ਹੋਏ ਆਪਾਂ ਨੂੰ ਸਾਰੇ ਜਾਮ ਹੀ ਜਾਮ ਸੀ ਹਨਾ।
ਹੂੰ।
ਲੰਗਰ ਚੱਲ ਰਹੇ ਨੇ। ਕਾਹਦਾ?
ਕੀ ਹੈ? ਨਹੀਂ ਪਤਾ।
ਦਹੀਂ ਭੱਲਾ ਨਹੀਂ, ਕੜੀ ਚੌਲ, ਚੌਲ ਦਹੀਂ ਕੜੀ।
ਉਹ ਦੇਖ ਚੌੜੀ ਦਾ ਦੇਖ ਕਿੰਨੀ ਬਣਾਈ ਆ ਟਰਾਲੀ ਇਹ।
ਹੂੰ। ਪਰ ਟਰੈਕਟਰ ਤੇ ਪਾਉਣ ਵਾਲੀ ਨਹੀਂ ਬਣਾਈ ਹੋਈ ਹੈਗੀ।
ਗੱਡੀਆਂ ਦਾ ਕੁਛ ਬਣਾਉਣ ਵਾਲੀ।
ਹੂੰ। ਹਿੱਸਾ ਤਾਂ ਵੱਡਾ ਹੀ ਆ। ਗੱਡੀ ਨੇ ਚੰਗੀ ਤਰ੍ਹਾਂ ਹੋਲੀ ਖੇਡੀ ਹੋਈ ਆ ਨਾ,
ਹੂੰ।
ਗਿੱਲੇ ਕਰ ਕਰਕੇ ਹੱਥ ਲਾ।
ਗਿੱਲੇ ਕਰਕੇ ਸਾਰੇ ਪਾਸੇ ਲਾਏ ਹੋਏ ਨੇ।
ਕੀ ਕੁਛ ਹੋ ਰਿਹਾ ਤਾਂ
ਹੂੰ।
ਵਾਹਿਗੁਰੂ ਸੱਚੇ ਪਿਤਾ ਪਰਮੇਸ਼ਰ ਤੰਦਰੁਸਤ ਵਾਹਿਗੁਰੂ। ਇੱਧਰ ਵੀ ਕਾਫੀ ਲੰਬਾ ਜਾਮ ਆ ਨਾ।
ਇੱਥੋਂ ਰੋਕ ਰੱਖਿਆ ਨਾ ਇਹਨਾਂ ਨੇ।
ਹੂੰ, ਰੋਕੀ ਹੋਏ ਨਹੀਂ ਪਤਾ ਕਿੰਨਾ ਟਾਈਮ ਰੋਕੀ ਹੋਵੇ।
ਹਾਂ ਹਾਂ।
ਐਂਬੂਲੈਂਸ ਆ ਪਟਵਾਰੀ ਲੰਘ ਜਾਂਦਾ ਪਿੱਛੇ। ਆਹ ਤਾਂ ਲਾਲੂ ਪ੍ਰਸਾਦ ਯਾਦਵ ਨੇ ਕੋਈ ਆ, ਪਿੱਛੇ ਐਂਬੂਲੈਂਸ ਆ।
ਇੱਧਰੋਂ ਹਜੇ ਜਾ ਰਹੇ ਨੇ ਲੋਕ, ਇਹ ਜਾ ਰਹੇ ਇੱਧਰ ਹੀ ਦਾ।
ਔਰ
ਕਈ ਗੇੜੇ ਕੱਢਦੇ ਫਿਰਦੇ ਜਿਵੇਂ ਆ ਰਿਹਾ ਟਰੈਕਟਰ ਵਾਲੇ ਘੁੰਮ ਕੇ ਆਏ ਹੋਣਗੇ ਤਾਂ।
ਭਰਤਗੜ੍ਹ, ਭਰਤਗੜ੍ਹ।
ਭਰਤਗੜ੍ਹ ਪਹੁੰਚ ਗਿਆ। ਭਰਤਗੜ੍ਹ ਆ,
ਹੂੰ, ਭਰਤਗੜ੍ਹ।
ਭਰਤਗੜ੍ਹ।
ਇੱਥੇ ਯਾਰ ਆਪਾਂ ਨੂੰ ਲੱਭਿਆ ਨਹੀਂ ਅੰਦਰ, ਇੱਥੇ ਇੱਕ ਕਿਲ੍ਹਾ ਵੀ ਆ ਪਿੱਛੇ ਭਰਤਗੜ੍ਹ ਦੇ।
ਹਾਂ, ਰਸਤੇ 'ਚ ਆਪਾਂ ਸਾਈਕਲ ਤੇ ਜਦ ਆਪਾਂ ਆਏ ਤੇ ਯਾਰ ਉਦੋਂ ਦੇਖ ਨਹੀਂ ਰਹੇ।
ਆ ਆਪਾਂ ਨੂੰ ਉਹ ਦਿਖ ਰਿਹਾ ਸੀ ਹਨਾ,
ਹਾਂ, ਦੇਖ ਰਿਹਾ ਸੀ ਉਹਦਾ।
ਉਹਦਾ ਰਸਤਾ ਨਹੀਂ ਲੱਭਿਆ ਆਪਾਂ ਨੂੰ ਨਾ ਫਿਰ।
ਹੂੰ, ਚਲ ਜਿੱਤੇ ਫੇਰ ਆਏ ਉਹਦੇ ਦੇਖ ਦੇਖਾਂਗੇ। ਖੜਕਾ ਦੜਕਾ ਹੋਇਆ ਅੱਗੇ, ਐ ਨਹੀਂ ਪਤਾ ਵੀ ਹੋਇਆ ਕਾਹਦੇ ਲਈ ਆ।
ਯਾਰ ਆਹ ਟਰੈਕਟਰ ਵਾਲਾ ਜਿਵੇਂ ਧੱਕਾ ਕਰ ਗਿਆ ਵੀ ਉੱਤਰ ਕੇ ਲੰਘ ਗਿਆ।
ਹੋਰ
ਐਚ ਪੀ ਹੈ, ਪੀ ਵੀ ਆ ਉਹ ਤਾਂ ਗੱਡੀ।
ਹੋਇਆ ਕਿਹਦੇ ਨਾਲ ਕੀ ਹੈ?
ਦੇਖੀ ਇੱਧਰ ਕੋਈ ਹੈਗਾ ਮੁੜਦਾ?
ਨਾ ਚੱਲ ਜਾਣ ਦੇ, ਜਾਣ ਦੇ, ਖਰਚਾ।
ਹਾਂ,
ਹੁਣ ਤਾਂ ਗੱਡੀ ਆ ਗਈ, ਜਾਣ ਦੇ, ਜਾਣ ਦੇ।
ਇਹ ਨਹੀਂ ਚੱਲਦਾ, ਕਹਿੰਦਾ ਮੈਂ ਨਹੀਂ।
ਹੱਥ ਮਾਰੀ ਨਾ।
ਤੇ ਰੋਪੜ ਪਹਿਲਾਂ ਜਾਣ ਦੀ ਸਲਾਹ ਸੀ ਸਿੱਧਾ ਪਟਿਆਲੇ ਨੂੰ, ਫਿਰ ਥੋੜ੍ਹਾ ਜਿਹਾ ਟੈਂਟ ਵਿੱਚੋਂ ਖਰਾਬ ਹੋ ਰਿਹਾ ਹੈਗਾ, ਗਰੰਟੀ ਸੀਗੀ ਤੇ ਜ਼ੀਰਕਪੁਰ ਜਾ ਰਿਹਾ ਹੁਣ। ਦੇਖਦੇ ਹਾਂ ਵੀ ਜੇ ਬਦਲਣਗੇ ਜਾਂ ਕੁਛ ਉਹਦਾ ਠੀਕ ਕਰਕੇ ਦੇਣਗੇ ਆਪਾਂ ਨੂੰ, ਉਹ ਜਾ ਕੇ ਦੇਖਦੇ ਹਾਂ। ਬਾਕੀ ਮੁੰਡੇ ਸੁਸਤੀ ਜਿਹੀ ਪਈ ਹੋਈ ਆ ਕਿ ਨੀਂਦ ਆ ਰਹੀ ਆ ਮੁੰਡਿਆਂ ਨੂੰ।
ਹੋਰ ਹੋਰ
ਕਿਉਂ ਵੀ ਤੇ ਕਿੰਨੀ ਕੁ ਨੀਂਦ ਆ ਰਹੀ ਆ?
ਬਸ ਇੰਨੀ ਵੀ ਨਹੀਂ, ਜ਼ਿਆਦਾ ਵੀ ਨਹੀਂ, ਠੀਕ ਆ।
ਥੱਕ ਗਏ ਹਨਾ?
ਹੂੰ।
ਹੋਰ
ਤੁਰੇ ਕੀ ਥੋੜਾ ਜਿਹਾ ਉੱਤੋਂ ਲੰਘ ਉੱਤੋਂ ਲੰਘ।
ਸਹੀ ਗੱਲ ਆ। ਚਲੋ ਅੱਜ ਦਾ ਦਿਨ ਵਧੀਆ ਰਿਹਾ, ਵਧੀਆ ਅੱਗੇ ਫੁੱਲ।
ਗਰਮੀ ਚ ਗਰਮੀ ਗੁਰਮੀ ਜੀ ਆਈ ਹੋਈ ਸੀ ਪਹਿਲਾਂ, ਉਹ ਕਰਦੇ ਮੈਂ ਠੰਡੇ ਪਾਣੀ ਨਾਲ ਨਾਲ ਇੱਕਦਮ ਉਹਦਾ ਸਰੀਰ ਜਾਓ ਕਰਦਾ।
ਹਾਂ, ਇਹ ਵੀ ਆ। ਗਰਮ ਨਾਲ ਨਾਲ ਲੈਂਦੇ ਪਏ ਚੱਲ ਰਿਹਾ ਸੀਗਾ।
ਹੂੰ।
ਚਲੋ ਹੋ ਜੂ ਠੀਕ ਹੈ ਵੀ। ਹੋਲੀ ਹਾਲੀ ਵਧੀਆ ਖੇਡੀ, ਹੋਲਾ ਵਧੀਆ ਮਨਾਇਆ। ਜੀਰਕਪੁਰ ਜਾਏ ਤੇ ਪਹੁੰਚ ਗਿਆ ਰਾਜਪੁਰੇ, ਟੈਂਟ ਰਿਪਲੇਸ ਹੋ ਗਿਆ। ਕਿਵੇਂ ਰਿਹਾ?
ਵਧੀਆ ਬਾਈ, ਵਧੀਆ ਸਰਵਿਸ ਬੰਦਿਆਂ ਦੀ ਹਨਾ।
ਹਾਂ, ਵਧੀਆ ਸੀਗਾ।
ਜਿਵੇਂ ਉਹਨਾਂ ਨੂੰ ਲੱਗਿਆ ਵੀ ਹਾਂ ਕਿ ਕੰਪਲੇਂਟ, ਉਹਨਾਂ ਨੂੰ ਆਪਾਂ ਨੇ ਜ਼ਿਆਦਾ ਫੋਰਸ ਵੀ ਨਹੀਂ ਕਰਿਆ।
ਹਾਂ ਹਾਂ ਹਾਂ,
ਉਹਨਾਂ ਨੂੰ ਜਦ ਕਿਹਾ ਉਹਨਾਂ ਨੇ ਮਤਲਬ ਕੋਈ ਜ਼ਿਆਦਾ ਉਹਨਾਂ ਨੇ ਉਹ ਨਹੀਂ ਆਰਗੂਮੈਂਟ ਨਹੀਂ ਕਰਿਆ। ਉਹਨਾਂ ਨੇ ਨਾਲ ਦੀ ਨਾਲ ਕਹਿੰਦੇ ਕੋਈ ਗੱਲ ਨਹੀਂ ਜੀ, ਰਿਪਲੇਸ ਕਰ ਦਾਂਗੇ।
ਉਹ ਵਧੀਆ ਰਿਪਲੇਸ ਹੋ ਗਿਆ। ਚਲੋ ਵਧੀਆ ਰਿਪਲੇਸ ਹੋ ਗਿਆ ਤੇ ਨਾਲੇ ਮੁੰਡਿਆਂ ਨੂੰ ਲੱਗ ਰਿਹਾ ਭੁੱਖ, ਰਖਵਾਇਆ ਨਹੀਂ ਹੈਗਾ।
ਹੂੰ।
ਅਨੰਦਪੁਰ ਸਾਹਿਬ ਤੋਂ ਜਲਦੀ ਚੱਲੇ ਆ। ਕਿਹਾ ਤਾਂ ਬਹੁਤ ਆ ਮੁੰਡਿਆਂ ਨੇ, ਪਰ ਗੱਡੀਆਂ ਨਹੀਂ ਰੋਕੀ, ਗੱਡੀਆਂ ਨਹੀਂ ਰੋਕੀ।
ਮੰਨਿਆ ਨਹੀਂ, ਮੰਨੇ।
ਦਾ ਨੰਬਰ ਲੱਗ ਜੇ
ਆ ਹੁਣ ਮੁੰਡੇ ਆਨਲਾਈਨ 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 ਆਰਡਰ ਦੇ ਰਹੇ ਨੇ ਮੁੰਡੇ ਕਾ।
ਹੁਣ ਹੁਣ ਅਸੀਂ ਨੇ ਆਨਲਾਈਨ ਆਰਡਰ ਦਿੱਤਾ ਸੀਗਾ,
ਬਠਿੰਡੇ ਤੇ ਬਾਗੇ ਦੀ ਉਹਦਾ।
ਪਹਿਲਾਂ ਆਰਡਰ ਦਿੱਤਾ ਕੋਚ ਸਾਹਿਬ ਨੇ, ਉਹ
ਕੋਚ ਸਾਹਿਬ ਨੇ ਨੰਬਰ ਕਹਿੰਦੇ ਬਠਿੰਡੇ ਦਾ ਨਿਕਲਿਆ।
ਉਹ ਸਾਲਾ ਉੱਤੇ ਉਹ ਉੱਤੇ ਉਹ ਲਿਖਿਆ ਸੀਗਾ ਪਟਿਆਲੇ ਦਾ ਅਰਬਨ ਸਟੇਟ ਫੇਸ ਟੂ।
ਕਹਿੰਦਾ
ਉਹਦਾ ਇੰਨਾ ਸ਼ੁਕਰ ਆ ਬਾਈ ਨੇ ਪੁੱਛ ਲਿਆ ਵੀ ਬਾਈ ਬਠਿੰਡੇ ਦਾ ਬੋਲ ਰਿਹਾ ਨਹੀਂ ਆਰਡਰ ਕਰ। ਉਹਨੇ ਫੋਨ ਕਰਨਾ ਹੀ ਬਾਈ ਨੇ, ਬਾਈ ਤੁਹਾਡਾ ਬਣਿਆ ਪਿਆ ਆਰਡਰ, ਕਿੱਥੇ ਵੀਰੇ? ਬਠਿੰਡੇ।
ਔਰ ਨੰਬਰ ਦਿੱਤਾ ਕਹਿੰਦਾ ਪਟਿਆਲੇ ਦਾ ਆਨਲਾਈਨ।
ਉੱਥੇ ਉੱਪਰ ਅਰਬਨ ਸਟੇਟ ਫੇਸ ਟੂ ਲਿਖਿਆ, ਥੱਲੇ ਨੰਬਰ ਬਠਿੰਡੇ ਦਾ
ਆਪਾਂ ਜਾ ਕੇ ਆਪਾਂ ਜਾ ਕੇ ਅਰਬਨ ਸਟੇਟ ਵਾਲਾ ਪਾਉਣਾ ਦੀ ਵੀ ਬਾਈ ਆਰਡਰ ਦਿੱਤਾ ਹੋਇਆ, ਕਮਾਲ ਆ ਯਾਰ।
ਪਚੱਤਰ ਦੋ ਅਠੱਤਰ।
ਚਲੋ ਹੁਣ ਲਾ ਲਿਆ ਮੁੰਡਿਆਂ ਨੇ ਨੰਬਰ, ਚਲੋ ਹੁਣ ਦੇਖਦੇ ਹਾਂ।
ਇਹ ਤਾਂ ਵੀਰੇ ਹੁਣ ਅਫੀਸ਼ੀਅਲ ਸਾਈਟ ਤੋਂ ਕੱਢਿਆ, ਬਾਕੀ ਦੇਖੋ।
ਅੱਛਾ,
ਓਏ
ਚੱਕ ਲਿਆ
ਮੁੰਡਿਆਂ ਨੇ ਕਰਤਾ ਆਰਡਰ, ਆਪਣੇ ਫੋਨ ਨੰਬਰ ਸਹੀ ਨਿਕਲਿਆ ਮੁੰਡੇ ਦਾ।
ਹੁਣ ਨੰਬਰ ਸਹੀ ਨਿਕਲਿਆ, ਅਫੀਸ਼ੀਅਲ ਸਾਈਟ ਤੇ ਨਿਕਲਿਆ, ਉਹਦਾ ਲੋਕਾਂ ਦਾ ਫੇਕ ਪਾਏ ਹੋਏ ਨੇ ਯਾਰ।
ਅੱਛਾ, ਨਹੀਂ ਸਹੀ, ਚਲੋ ਨੰਬਰ ਸਹੀ ਨਿਕਲਿਆ, ਚਲੋ ਆਰਡਰ ਹੋ ਗਿਆ, ਮੁੰਡਿਆਂ ਨੂੰ ਖਵਾਉਣੇ ਆਂਗੇ।
ਯਾਰ ਅੱਜ ਹੁਣੀ ਕਲੋਲੇ ਦੀ ਕੋਲ ਮਿਲਾ ਕੇ ਜੇ ਆਪਣਾ ਉਹ ਬਾਈ ਬਠਿੰਡੇ ਤੋਂ ਨਾ ਪਿਆ ਹੁੰਦਾ,
ਓਏ ਉਹਨੇ ਪੁੱਛ ਲਿਆ ਵੀ ਬਠਿੰਡੇ ਤੋਂ ਬੋਲਦੇ, ਜੇ ਨਾ ਪੁੱਛਦਾ ਫਿਰ
ਆਪਣਾ ਉੱਤੇ ਰੱਪੜ ਪੈਂਦਾ ਜਾ ਕੇ ਪਹਿਲਾਂ ਤਾਂ ਵੀ ਯਾਰ ਕਮਾਲ ਹੋ ਗਈ, ਅਸੀਂ ਆਰਡਰ ਕਰਿਆ, ਉਹਨੇ ਬਾਈ ਨੇ ਆਪਾਂ ਨੂੰ ਫੋਨ ਕਰੀ ਜਾਣਾ ਸੀ ਬਾਈ ਆਰਡਰ ਆਰਡਰ ਪੂਰਾ ਹੋ ਗਿਆ।
ਹੋਰ ਵੀ ਆਰਡਰ ਆਇਆ। ਸਹੀ ਆ।
ਬਾਈ ਬਸ
ਹਾਂਜੀ,
ਆਪਾਂ ਬੋਲਣ ਲੱਗੇ ਸਰ ਕੁਝ ਵਿਚਾਲੀ ਰਹਿ ਗਿਆ ਕੁਝ।
ਹਾਂ, ਨਹੀਂ ਨਹੀਂ, ਮੈਂ ਤਾਂ ਕੁਝ ਨਹੀਂ ਬੋਲਦਾ ਵੀਰੇ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਠੀਕ ਹੈ।
ਨੈਟ ਤੇ ਮਰਵਾ ਦੇ ਗੂਗਲ ਨੇ,
ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।
ਗੂਗਲ ਨੇ ਹੋਰ
ਔਰ ਗੂਗਲ ਤੇ ਯਕੀਨ ਨਹੀਂ ਕਰਨਾ ਚਾਹੀਦਾ, ਕਦੇ ਕਦੇ ਮੈਪ ਵੀ ਖੁੱਡੇ ਜਾ ਕੇ ਵੜ ਦਿੰਦਾ।
ਯਕੀਨ ਨਹੀਂ ਕਰਨਾ ਹੈ। ਚਲੋ,
ਖੋਡੇ ਲਾਈਨ ਲਾ ਦਿੰਦਾ ਹੈ।
ਔਰ ਕਿਹੜੀ ਗੰਢੀਆਂ
ਕਿਹੜੀ ਗੰਡੀਆਂ
ਖਿੱਚੋ ਕਰਾਂ ਅੱਛਾ ਪਿੰਡ ਵੀ
ਖਿੱਚੀ ਹੋਈ ਆ ਹੁਣ ਆਪਾਂ ਵੀਰੇ। ਜਮੀ ਗਲਤ ਗੱਡੀ ਜਮੀ ਨਹੀਂ ਚਲਾਉਂਦੇ ਹੈਗੇ। ਅੱਸੀ ਦੀ ਸਪੀਡ ਤੇ ਜਾ ਰਹੀ ਆ, ਅੱਸੀ ਦੀ ਸਪੀਡ ਆ ਰੋਡ ਦੀ। ਆਪਾਂ ਨਹੀਂ ਹੁਣ ਵੱਧ ਨਹੀਂ ਨਾ, ਜਮੀ ਨਹੀਂ। ਕਾਨੂੰਨ ਤਾਂ ਜਮੀ ਤੋੜਨਾ ਹੀ ਨਹੀਂ ਹੈਗਾ। ਰੂਲ ਵਗੈਰਾ ਆਪਾਂ ਪੂ- ਪੂਰੀ ਫੋਲੋ ਕਰ ਜਾਂਦੇ ਨੇ ਕਿ ਨਹੀਂ ਇੰਦਰਜੀਤ?
ਹੋਰ
ਹਾਂ ਬਾਈ, ਡਬਲ ਹੀ ਕਰੀਦੇ ਨੇ।
ਡਬਲ, ਹਾਂ, ਜਿਵੇਂ ਅੱਸੀ ਦੀ ਸਪੀਡ ਆ
ਬਿਨਾਂ ਟਿਕ ਬਿਨਾਂ ਟਿਕਟ ਦੇ ਹੀ ਮੋੜੀ ਦੀ ਅਸੀਂ।
ਠੀਕ
ਨਾ ਵੀ ਜਿਵੇਂ ਅੱਸੀ ਸਪੀਡ ਡਬਲ ਕਰਕੇ ਚਲਾਈ ਦੀ
ਡਬਲ ਤੇ ਕਰਕੇ
ਹਾਂ, ਡਾਊਨ ਕਰਕੇ ਚਲਾਈ ਦੀ ਆ।
ਹੈ।
ਉਹ ਸਪਰਬ ਦੀ ਗੱਲ ਆ। ਆਪਾਂ ਥਾਰ 'ਚ ਬੈਠੇ ਆ, ਇਹਦੀ ਡਬਲ ਹੈ, ਡਬਲ ਇਹਦੀ ਹੈਗੀ ਆ ਥਾਰ ਦੀ।
ਇਹਦੀ ਹੈਗੀ ਇੱਕ ਸੌ ਅੱਸੀ ਯਾਰ।
ਨਹੀਂ ਚੱਲ, ਇੱਕ ਸੌ ਸੱਠ ਸੁੱਠ ਤੇ ਤਾਂ ਜਾਂਦੀ ਹੋਵੇ ਵੀ, ਡੇਢ ਸੌ ਦੋ ਸੌ ਇੱਕ ਸੌ ਸੱਠ ਤੇ
ਚਲੋ, ਐਂ ਤਾਂ ਲਾਈ ਆ ਡੇਢ ਕੁ ਸੌ ਤੱਕ ਤਾਂ ਹੋ ਗਿਆ ਜਾਂਦੀ ਹੋਊਗੀ।
ਉਹ ਇੱਕ ਸੌ ਸੱਠ ਤੇ ਤਾਂ ਜਾਂਦੀ ਹੋ ਘੱਟੋ ਘੱਟ। ਉਹ ਤਾਂ ਦੋ
ਆਪਾਂ ਤਾਂ ਵੀ ਚਲਾਉਂਦੇ ਨਹੀਂ ਅੱਸੀ ਤੋਂ ਵੱਧ, ਆਪਣੇ ਕਦੇ ਚਲਾਈ ਹੋਣੀ ਹੈਗੀ। ਜਿੱਥੇ ਸੱਠ ਦੀ ਸਪੀਡ ਆ ਸੱਠ ਦੀ, ਜਿੱਥੇ ਅੱਸੀ ਦੀ ਅੱਸੀ ਦੀ, ਵੱਧੋ ਵੱਧ ਨੱਬੇ ਦੀ ਆ।
ਬਸ
ਜਿਹੜਾ ਉਹ ਆਪਣਾ ਹੈਗਾ ਰੋਡ,
ਸੰਗਰੂਰ ਵਾਲਾ ਡੜਬੇ ਵਾਲਾ।
ਨਾ ਨਾ ਸੰਗਰੂਰ ਵਾਲਾ ਨਹੀਂ, ਚਲਾ ਅੰਮ੍ਰਿਤਸਰ ਵਾਲਾ ਰੋਡ ਆ, ਉਹਦੇ ਕਿਤੇ ਜੇ ਰੋਡ ਹੈਗੀ ਆ ਨੱਬੇ ਦੀ ਸਪੀਡ, ਆਪਾਂ ਵੱਧੋ ਵੱਧ ਨੱਬੇ ਦੀ ਸਪੀਡ ਤੱਕ ਸੀਗੇ ਆਪਾਂ ਨਹੀਂ।
ਹਾਂ, ਅਸੀਂ
ਰੂਲ ਐਨ ਪੂਰੇ ਫੋਲੋ ਕਰੀਂਦੇ ਨੇ।
ਅਸੀਂ ਜਾਵਾਂਗੇ, ਦੇਖੀ ਜਾਂਦੇ ਹੋਏ ਤਾਂ ਕਦੇ ਦਸ ਤੇ, ਕਦੇ ਵੀਹ ਤੇ, ਕਦੇ ਦਸ ਤੇ, ਕਦੇ ਵੀਹ ਤੇ। ਹੋਰ ਕੀ ਕਰਦਾ ਹੈਗਾ?
ਆ ਗਏ ਸੀ ਆਪਾਂ ਘਰ, ਹੁਣ ਤੋਰ ਰਿਹਾ ਇੰਦਰਜੀਤ ਹੋਣੀਆਂ ਨੂੰ। ਇਹਨਾਂ ਨੂੰ ਕਿਹਾ ਸੀਗਾ ਵੀ ਰਹਿ ਜਾਓ, ਪਰ ਮੁੰਡੇ ਮੰਨੇ ਨਹੀਂ, ਰਹਿੰਦੇ ਨਹੀਂ ਹੈਗੇ ਮੁੰਡੇ।
ਰਹਿੰਦੇ ਨਹੀਂ ਹੈਗੇ ਮੁੰਡੇ, ਕਹਿੰਦੇ ਜਾਵਾਂਗੇ ਤਾਂ ਘਰੇ ਜਾਵਾਂਗੇ
ਫਿਰ ਆਪਾਂ ਨੇ ਵੀ ਕਿਹਾ ਵੀ ਛੇਤੀ ਛੇਤੀ ਜਾਓ,
ਬਸ।
ਟਾਈਮ ਨਾਲ ਬਟਨ ਵਿੜੋ।
ਟਾਈਮ ਨਾਲ ਬਾਟ ਨਿਬੇੜੋ।
ਜਾਂ ਤਾਂ ਤੈਨੂੰ ਫੋਨ ਛੇਤੀ ਆ ਜੂ, ਨਹੀਂ ਫਿਰ ਪੌਣਾ ਘੰਟਾ ਲੱਗੂ,
ਚਲੋ ਆਣਾ ਜਬ ਸੋ ਬੋਲੀ ਜਾਂਦਾ।
ਹਾਏ ਸੁ ਸੁ ਬੋਲੋ ਏ, ਇੱਕ ਤਾਂ ਤੇਰੇ ਨਾਲ ਡਰਾਈਵਰ ਵਧੀਆ।
ਚੱਲ ਬੈਠੋ।
ਤਾਂ ਹੀ ਤਾਂ ਕਹਿਣਾ।
ਚੰਗਾ ਵੀ,
ਚੰਗਾ ਵੀ ਕਾਕਾ,
ਓਕੇ ਜੀ,
ਓਕੇ ਵੀਰੇ, ਮਿਲਦੇ ਆ।
ਓਕੇ ਬਈ, ਓਕੇ, ਠੀਕ ਆ ਬਈ, ਚੰਗਾ ਬਈ, Bye bye bye.
ਓਕੇ ਜੀ, bye bye.
ਹੁਣ ਮੰਨ ਗਏ ਯਾਰ ਸਾਲੇ। ਚੰਗਾ ਫਿਰ ਮਿਲਦੇ ਆ।
ਚੰਗਾ ਬਈ, bye bye.
Okay, bye bye. ਨਾ ਇਹ ਪਾ ਕੇ ਬੈਠਾ ਬੋਲੋ।
ਇੰਦਰਜੀਤ ਹੋਣੀਆਂ ਨੂੰ ਤੋਰਤਾ। ਜਿਹੜਾ ਆਪਾਂ ਹੋਲੇ ਮਹੱਲੇ ਤੇ ਗਏ ਸੀਗੇ ਸ੍ਰੀ ਅਨੰਦਪੁਰ ਸਾਹਿਬ, ਵਧੀਆ ਰਿਹਾ, ਵਧੀਆ ਆਪਾਂ ਨੇ ਹੋਲਾ ਮਹੱਲਾ ਬਣਾਇਆ, ਸੇਵਾ ਵਧੀਆ ਹੋਈ ਅਤੇ ਜਿਹੜਾ ਆਉਣ ਜਾਣ ਦਾ ਸਫ਼ਰ ਸੀਗਾ ਉਹ ਵੀ ਬਹੁਤ ਵਧੀਆ ਹੋਇਆ। ਅਤੇ ਇੱਥੇ ਹੀ ਕਰ ਦਿਆਂਗੇ ਵੀਡੀਓ the and, ਮਿਲ ਦਿਆਂਗੇ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।